ਰਾਗ ਬਿਹਾਗੜਾ ਮਹੱਲਾ ਪੰਜਵਾਂ। ਅਤਿ ਪ੍ਰੀਤਮ ਮਨ ਮੋਹਨਾ ਘਟ ਸੋਹਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸਤਿਗੁਰੂ ਕੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜਿਸ ਪ੍ਰਕਾਰ ਕੋਈ ਪਾਤਸ਼ਾਹ ਦੀ ਜਿਹੜੀ ਪਟਰਾਣੀ ਹੋਵੇ, ਉਹ ਆਪਣੇ ਰਾਜੇ ਦੇ ਗੁਣਾਂ ਦੇ ਤਾਈਂ ਪ੍ਰਗਟ ਕਰਕੇ ਹੋਰਨਾਂ ਸਖੀਆਂ ਦੇ ਤਾਈਂ ਗੁਣਾਨੁਵਾਦ ਕਥਨ ਕਰੇ। ਇਸ ਪ੍ਰਕਾਰ ਤਤਵੇਤਿਆਂ ਦੀ ਅਵਸਥਾ ਜੋ ਪਟਰਾਣੀਆਂ ਦੀ ਨਿਆਈ ਪਰਮੇਸ਼ਰ ਦੇ ਹਨ, ਉਹ ਜਗਿਆਸੂ ਰੂਪ ਆਪਣੀਆਂ ਸਖੀਆਂ ਦੇ ਤਾਈਂ ਪਰਮੇਸ਼ਰ ਦੇ ਗੁਣਾਨੁਵਾਦ ਉਚਾਰਨ ਕਰਕੇ ਦੱਸਦੇ ਹਨ। ਉਹ ਰੂਪਕ ਅਲੰਕਾਰ ਦੁਆਰਾ ਮਹਾਰਾਜ ਸਾਹਿਬ ਜੋ ਅਨੇਕ ਜਨਮਾਂ ਚੋਂ ਫਿਰਦੇ ਫਿਰਦੇ ਗੁਰੂ ਸਾਹਿਬ ਦੀ ਸ਼ਰਨ ਵਿੱਚ ਆਏ ਆ ਮਨੁੱਖਾ ਜਨਮ ਪਾ ਕੇ, ਉਹਨਾਂ ਨੂੰ ਵਾਹਿਗੁਰੂ ਦੇ ਸਰੂਪ ਲੱਖਣ ਤਟਸਥੀ ਲੱਖਣਾਂ ਦੁਆਰਾ ਬੋਧ ਕਰਨ ਵਾਸਤੇ ਮਹਾਰਾਜ ਸਾਹਿਬ ਜੀ ਸਤਿਗੁਰਾਂ ਦਾ ਅਕਾਲ ਪੁਰਖ ਦਾ ਜੋ ਸੁਭਾਅ ਹੈ ਉਹ ਪ੍ਰੇਮੀਆਂ ਦੇ ਪ੍ਰਥਾਏ ਨਿਰੂਪਣ ਕਰਦੇ ਨੇ ਉਹਨਾਂ ਸ਼ਬਦਾਂ ਵਿੱਚ।
ਅਤਿ ਪ੍ਰੀਤਮ ਮਨ ਮੋਹਨਾ ਘਟ ਸੋਹਣਾ।
ਹੇ ਸੰਤ ਸੱਜਣੋ, ਅਤਿ ਪ੍ਰੀਤਮ ਅਤਿਅੰਤੀ ਬੇਅੰਤੀ ਪਰਮ ਪ੍ਰੇਮ ਦਾ ਆਸਪਦ ਹੈ, ਸੋ ਅਤਿਅੰਤ ਪ੍ਰੇਮ ਰੂਪ ਹੈ ਅਤੇ ਕੈਸਾ ਫਿਰ ਪ੍ਰੀਤਮ ਤਾਂ ਮਰਸਾ ਕਰਕੇ ਪਿਆਰਾ। ਅਤਿ ਪ੍ਰੀਤਮ ਫਿਰ ਮਨ ਮੋਹਨ, ਸਾਰਿਆਂ ਦੇ ਮਨਾਂ ਨੂੰ ਮੋਹਿਤ ਕਰਨ ਵਾਲਾ ਹੈ। ਭਗਤਾਂ ਦੇ ਮਨਾਂ ਨੂੰ ਆਪਦੇ ਸਰੂਪ 'ਚ ਮੋਹਿਤ ਕਰਕੇ ਉਹਨਾਂ ਦੇ ਜੰਮਣ ਮਰਨ ਦੇ ਮੋਹ ਨੂੰ ਹਨਾ ਮੇਟਣ ਵਾਲਾ ਹੈ
ਘਟ ਸੋਹਣਾ।
ਅਤੇ ਸਾਰਿਆਂ ਘਟਾਂ ਵਿੱਚ ਸੋਹਣਾ ਹੈ। ਘਟ ਇੱਕ ਰਸ ਸੋਭਨੀਕ ਹੈ
ਪ੍ਰਾਨ ਆਧਾਰਾ ਰਾਮ।
ਅਤੇ ਉਹ ਪ੍ਰਾਣਾਂ ਦਾ ਸਾਰਿਆਂ ਦਾ ਆਸਰਾ ਰੂਪ ਹੈ। ਉਸ ਦੇ ਆਸਰੇ ਹੀ ਪ੍ਰਾਣ ਹਰਕਤ ਕਰਦੇ ਹੈ।
ਸੁੰਦਰ ਸੁ
ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੈ ਰਾਮ, ਉਹ ਪੈਸਾ ਪਿਆਰਾ।
ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ।
ਜਿਹੜਾ ਲਾਲ ਪਿਆਰਾ ਪਰਮੇਸ਼ਰ ਹੈ, ਪ੍ਰਿਥਵੀ ਦਾ ਪਾਲਕ ਹੈ ਤੇ ਦਇਆ ਦਾ ਘਰ ਹੈ, ਉਹਦੀ ਸੋਭਾ ਵੀ ਬੜੀ ਸੁੰਦਰ ਸੋਹਣੀ ਹੈ।
ਅਪਰ ਅਪਾਰਾ ਰਾਮ।
ਜਿੰਨੀਆਂ ਸੋਭਾ ਹੋਰ ਹਨ ਉਹ ਅਪਰ ਪ੍ਰਕਿਰਤੀ ਵਾਲੀਆਂ ਹਨ। ਜਿਹੜੀਆਂ ਪ੍ਰਕਿਰਤਿਕ ਸੋਭਾ ਹਰਗੀਆਂ ਉਹ ਜਿਵੇਂ ਬਣੀਆਂ ਉਵੇਂ ਨਾਸਵੰਤ ਹਨਗੀਆਂ।
ਪਰਮੇਸ਼ਰ ਦੀ ਸੋਭਾ ਅਪਰ ਪ੍ਰਕਿਰਤੀ ਅਪਰ ਉਰੇ ਹੈ ਤੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਅਪਾਰ ਸੋਭਾ ਹੈ ਮਹਾਰਾਜ ਦੀ, ਸਦਾ ਇੱਕ ਰਸ ਰਹਿਣ ਵਾਲੀ ਸੋਭਾ ਹੈ।
ਗੋਪਾਲ ਦਇਆਲ ਗੋਬਿੰਦ ਲਾਲਨ।
ਫਿਰ ਗੋਪਾਲ ਬਿਰਤੀ ਰੂੜ ਹੋ ਕੇ ਚੇਤਨ ਗੋ ਇੰਦਰੀਆਂ ਦਾ ਪਾਲਕ ਹੈ, ਗੋ ਬਿਰਤੀਆਂ ਦੇ ਅੰਦਰ ਸ਼ੁਭ ਗੁਣਾਂ ਦੀ ਪਾਲਣਾ ਕਰਨ ਵਾਲਾ ਹੈ। ਗੋਪਾਲ ਮਾਇਆ ਸਬਲ ਹੋ ਕੇ ਪ੍ਰਿਥਵੀ ਦੀ ਪਾਲਣਾ ਕਰਨ ਵਾਲਾ ਹੈ
ਦਇਆਲ ਗੋਬਿੰਦ ਲਾਲਨ।
ਅਤੇ ਦਇਆ ਦਾ ਉਹ ਘਰ ਹੈ। ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ, ਗੋਬਿੰਦ ਇੰਦਰੀਆਂ ਦਾ ਪ੍ਰਕਾਸ਼ਕ ਚੇਤਨ ਹੈ, ਲਾਲਨ ਪਿਆਰਾ ਹੈ।
ਮਿਲਹੁ ਕੰਤ ਨਿਮਾਣੀਆਂ।
ਹੇ ਮਹਾਰਾਜ, ਅਸੀਂ ਸਾਡੀਆਂ ਜਿਹੜੀਆਂ ਬਿਰਤੀਆਂ ਮਾਣ ਤੋਂ ਰਹਿਤ ਹੋ ਰਹੀਆਂ, ਸਾਨੂੰ ਸਾਧਨਾਂ ਦਾ ਕੋਈ ਮਾਣ ਨਹੀਂ, ਸਾਨੂੰ ਨਿਮਾਣੀਆਂ ਨੂੰ ਇਹ ਪਤੀ ਪਰਮੇਸ਼ਰ ਆਪ ਮਿਲੋ, ਪ੍ਰਾਪਤ ਹੋਵੋ। ਇਹੋ ਜਗਿਆਸੂ ਮਹਾਰਾਜ ਅੱਗੇ ਆਪ ਨੇ ਸਾਧਨਾਂ ਦਾ ਮਾਣ ਛੱਡ ਕੇ ਬੇਨਤੀਆਂ ਕਰਨੀਆਂ ਹਨ।
ਨੈਣ ਤਰਸਨ ਦਰਸ ਪਰਸਨ।
ਹੇ ਅੰਤਰਜਾਮੀ, ਸਾਡੇ ਨੇਤਰ ਦੋਵੇਂ ਸੱਜਾ ਤੇ ਖੱਬਾ ਤਰਸ ਰਹੇ ਹਨ, ਮਨ ਤੇ ਬੁੱਧ ਨੇਤਰ ਤਰਸ ਰਹੇ ਹਨ, ਵਿਰਾਗ ਵਿਵੇਕ ਰੂਪੀ ਨੇਤਰ ਤਰਸ ਰਹੇ ਹਨ, ਪਰੋਖ ਅਪਰੋਖ ਗਿਆਨ ਰੂਪ ਨੇਤਰ ਇਹ ਸਾਰਿਆਂ ਦੇ ਨੈਣ ਰੂਪ ਤਰਸ ਰਹੇ ਹਨ।
ਦਰਸ ਪਰਸਨ।
ਕਦੋਂ ਮਹਾਰਾਜ ਆਪਦੇ ਦਰਸ਼ਨਾਂ ਨੂੰ ਪਰਸਨਾ ਕਰੀਏ, ਮਿਲਣਾ ਕਰੀਏ, ਆਪਦੇ ਦਰਸ਼ਨ ਵੇਖਣਾ ਚਾਹੁੰਦੇ ਹਾਂ।
ਨਹਿ ਨੀਂਦ ਰੈਣ ਵਿਹਾਣੀਆਂ।
ਹੇ ਅੰਤਰਜਾਮੀ, ਇੰਨਾ ਪਿਆਰ ਹੈ, ਰਾਤ ਸਾਨੂੰ ਨੀਂਦ ਨਹੀਂ ਆਉਂਦੀ, ਰਾਤ ਗੁਜ਼ਰਨ ਚ ਨਹੀਂ ਆਉਂਦੀ। ਚਾਰ ਪਹਿਰ ਚੌ ਜੁਗੈ ਸਮਾਨੇ, ਰਹਿਣ ਭਈ ਤਬ ਅੰਤ ਨ ਜਾਣੇ। ਚਾਰ ਪਹਿਰ ਤਾਂ ਚੌ ਜੁਗਾਂ ਵਾਂਗੂ ਗੁਜ਼ਰਦੇ ਆ, ਜਦੋਂ ਰਾਤ ਵਿਜੋਗੀ ਨੂੰ ਆ ਕੇ ਪ੍ਰਾਪਤ ਨਹੀਂ, ਉਹਦਾ ਅੰਤ ਨਹੀਂ ਆਉਂਦਾ, ਰਾਤ ਮੁੱਕਦੀ ਨਹੀਂ ਹੈ। ਇਸ ਪ੍ਰਕਾਰ ਹੇ ਸੱਚੇ ਪਾਤਸ਼ਾਹ, ਸਾਡੇ ਨੇਤਰਾਂ 'ਚ ਮਨ ਬੁੱਧ ਰੂਪੀ ਨੇਤਰਾਂ 'ਚ ਸ਼ਾਂਤੀ ਰੂਪ ਨੀਂਦ ਨਹੀਂ ਆਉਂਦੀ ਤੇ ਰਹਿਣ ਅਵਿ- ਅਵਿਦਿਆ ਰੂਪੀ ਰਾਤ ਗੁਜ਼ਰਦੀ ਨਹੀਂ ਹੈ। ਕਿਰਪਾ ਕਰੋ ਸੱਚੇ ਪਾਤਸ਼ਾਹ, ਅਵਸਥਾ ਰੂਪੀ ਰਾਤ ਜਿਹੜੀ ਹੈ ਸਾਡੀ ਵਿਛੋੜੇ ਵਾਲੀ, ਉਹ ਵੀ ਬੀਤਦੀ ਨਹੀਂ ਹੈ।
ਗਿਆਨ ਅੰਜਨ ਨਾਮ ਬਿੰਜਨ।
ਹੇ ਅੰਤਰਜਾਮੀ, ਆਪ ਗਿਆਨ ਰੂਪੀ ਅੰਜਨ ਸੁਰਮਾ ਪਾਉਣ ਵਾਲੇ ਹੋ। ਜਿਨ੍ਹਾਂ ਦੇ ਗਿਆਨ ਰੂਪੀ ਸੁਰਮਾ ਪਾਇਆ ਹੈ, ਉਹਨਾਂ ਨੂੰ ਸੱਚੇ ਪਾਤਸ਼ਾਹ ਸਾਰਿਆਂ ਥਾਂ ਵਿੱਚ ਆਪ ਦਾ ਸਰੂਪ ਪ੍ਰਗਟ ਹੋ ਗਿਆ ਹੈ। ਗੁਪਤ ਪ੍ਰਗਟ ਗੁਪਤ ਪ੍ਰਗਟ ਸਭ ਜਾਣੀਏ ਜੇ ਮਨ ਰਾਖੇ ਥਾਂ। ਜਿਹੜੇ ਮਨ ਨੂੰ ਟਿਕਾਣੇ ਰੱਖਦੇ, ਜਿੰਨੀਆਂ ਗੁਪਤ ਗੱਲਾਂ ਸਾਰੀਆਂ ਨੂੰ ਪ੍ਰਗਟ ਕਰਕੇ ਜਾਣ ਲੈਂਦੇ ਹੈ। ਗੁਪਤਾਂ ਵਿੱਚ ਵੀ, ਪ੍ਰਗਟਾਂ ਵਿੱਚ ਵੀ, ਨਿਰਗੁਣ ਸਰਗੁਣ ਸਾਰਿਆਂ ਥਾਂ 'ਚ ਵਿਆਪਕ ਹੈ। ਮਨ ਨੂੰ ਟਿਕਾ ਕੇ ਰੱਖਣ ਵਾਲਿਆਂ ਨੂੰ ਪ੍ਰਗਟ ਹੁੰਦਾ ਹੈ। ਇਸ ਪ੍ਰਕਾਰ
ਗਿਆਨ ਅੰਜਨ ਨਾਮ ਬਿੰਜਨ,
ਸਾਨੂੰ ਮਹਾਰਾਜ ਅਪਰੋਖ ਗਿਆਨ ਰੂਪੀ ਅੰਜਨ ਸੁਰਮਾ ਆਪ ਦੇਣ ਵਾਲੇ ਹੋ ਮਨ ਬੁੱਧ ਰੂਪੀ ਨੇਤਰਾਂ 'ਚ, ਤੇ ਨਾਮ ਰੂਪੀ ਬਿੰਜਨ ਮਿੱਠੇ ਭੋਜਨ ਸਾਨੂੰ ਦੇਣ ਵਾਲੇ ਹੋ। ਸਭ ਰਸ ਮਿੱਠੇ ਮੰਨਿਆ ਸੁਣਿਆ ਸਾ ਲੋਣੇ, ਖਟ ਤੁਲਸੀ ਮੁਖ ਬੋਲਣਾ ਮਾਰਨ ਨਾਦ ਕੀਏ। ਇਹ ਮਹਾਰਾਜ ਨਾਮ ਰੂਪੀ ਬਿੰਜਨ ਸਾਨੂੰ ਦੇਣ ਵਾਲੇ ਹੋ, ਆਪ ਅੰਮ੍ਰਿਤ ਨਾਮ ਦਾ ਭੋਜਨ ਖਵਾਉਂਦੇ ਹੋ।
ਭਏ ਸਗਲ ਸੀਗਾਰਾ।
ਅਤੇ ਸਾਰੇ ਸਾਧਨਾਂ ਦੇ ਸ਼ਿੰਗਾਰ ਵੀ ਉਹਨਾਂ ਦੇ ਹੋ ਗਏ। ਕਰ ਕਰ ਕਰਤਾ ਕੰਗਣ ਪਹਿਰੇ, ਪਰਮੇਸ਼ਰ ਪਟ ਲਈ, ਧੀਰਜ ਧੜੀ ਬੰਧਾਵੇ ਕਾਮਣ ਸ੍ਰੀ ਰੰਗ ਸੁਰਮਾ ਦੇਈ। ਇਹ ਸਾਰੇ ਸ਼ਿੰਗਾਰ ਸਾਧਨਾਂ ਦੇ ਉਹਨਾਂ ਦੇ ਪਰਪੱਕ ਹੋ ਗਏ ਹਨ।
ਨਾਨਕ ਪੈ ਅੰਪੈ ਸੰਤ ਜੰਪੈ,
ਹੇ ਪੀਆ ਸਾਡੇ ਅੰਪੈ ਆਪਣੇ, ਹੇ ਸਾਡੇ ਪਤੀ ਆਪਣੇ, ਬੇਨਤੀ ਪੂਰਵਕ ਕਥਨ ਕਰਦੇ ਹਾਂ।
ਸੰਤ ਜੰਪੈ
ਮਹਾਰਾਜ ਜਿਵੇਂ ਸੰਤ ਤੇਰੇ ਸਰੂਪ ਨੂੰ ਜੰਪੈ ਜਪਦੇ ਐ, ਜਿਵੇਂ ਸੰਤ ਤੇਰੇ ਸਰੂਪ ਨੂੰ ਜੰਪੈ ਜਾਣਦੇ ਐ, ਇਵੇਂ ਅਸੀਂ ਮਹਾਰਾਜ ਸੰਤਾਂ ਦੁਆਰਾ ਤੇਰੇ ਸਰੂਪ ਨੂੰ ਹੇ ਪੀਆ ਆਪਣੇ ਪ੍ਰਾਪਤ ਹੋਈਏ ਜਾਣੀਏ।
ਮੇਲ ਕੰਤ ਹਮਾਰਾ।
ਹੇ ਹਮਾਰਾ ਸਾਰਿਆਂ ਦੇ ਤਮਾਮ ਪਰਮੇਸ਼ਰ ਪਤੀ, ਸਾਡਾ ਮੇਲ ਆਪਦੇ ਨਾਲ ਹੋਵੇ। ਹੇ ਗੁਰੂ ਸਾਡੇ ਪਤੀ ਅਕਾਲ ਪੁਰਖ ਨੂੰ ਮੇਲਣਾ ਕਰੋ। ਆਪ ਬੇਨਤੀਆਂ ਕਰਦੇ ਜਿਗਿਆਸੂ।
ਲਾਖ ਉਲਾਹਨੇ ਮੋਹਿ,
ਹੇ ਅੰਤਰਜਾਮੀ, ਲੱਖਾਂ ਜਿਹੜੇ ਉਲਾਮੇ ਮਿਲਦੇ ਐ, ਇਹ ਸਾਰੇ ਸਾਨੂੰ ਮਿਲ ਰਹੇ ਹਨ।
ਹਰ ਜਬ ਲਗ ਨਹਿ ਮਿਲੈ ਰਾਮ।
ਜੇ ਕੁਲ ਪੂਤਨਾ ਗਿਆਨ ਵਿਚਾਰੀ, ਵਿਧਵਾ ਕਸ ਨ ਭਈ ਮਹਿਤਾਰੀ। ਜੇ ਨਰ ਰਾਮ ਭਗਤ ਨਹੀਂ ਸਾਧੀ, ਜਨਮਤ ਕਸ ਨ ਮੂਓ ਅਪਰਾਧੀ। ਸੋ ਜਿਨ ਜਿਨ ਹਰ ਹਿਰਦੇ ਨਾਮ ਨ ਬਸਿਓ, ਤਿਨ ਮਾਤ ਕੀਜੇ ਹਰ ਬਾਂਝਾ। ਫਿਰ ਸੁੰਨੀ ਦੇਹ ਫਿਰੈ ਬਿਨਾਵਾ, ਖਪ ਖਪ ਮੂਏ ਕਰਾਂਝਾ। ਇਸ ਪ੍ਰਕਾਰ ਦੇ ਜਿਹੜੇ ਉਲਾਮੇ ਹਨ ਵੇਦ ਸ਼ਾਸਤਰਾਂ ਦੇ, ਜਿਨ੍ਹਾਂ ਨੇ ਹਰ ਤਿਨ ਕੇ ਕੁਲ ਪ੍ਰਸੂਤ ਨਾ ਕਰੀਓ, ਤਿਸ ਵਿਧਵਾ ਕਰ ਮਹਿਤਾਰੀ। ਜੋ ਨਾਮ ਨਹੀਂ ਜਪਦੇ ਉਹਨਾਂ ਨੂੰ ਇਹ ਉਲਾਮੇ ਹਨ ਸੱਚੇ ਪਾਤਸ਼ਾਹ ਜੀ। ਇਹ ਲੱਖਾਂ ਉਲਾਣੇ ਮੈਨੂੰ ਹੀ ਮਿਲਦੇ ਆ ਸੱਚੇ ਪਾਤਸ਼ਾਹ।
ਹਰ ਜਬ ਲਗ ਨਹਿ ਮਿਲੈ ਰਾਮ,
ਜਿੰਨਾ ਚਿਰ ਹੇ ਰਾਮ ਹਰੀ ਸਾਡੇ ਤਾਈਂ ਤੂੰ ਮਿਲਦਾ ਨਹੀਂ, ਪ੍ਰਾਪਤ ਨਹੀਂ ਹੁੰਦਾ। ਲੱਖਾਂ ਵੇਦਾਂ ਸ਼ਾਸਤਰਾਂ ਜਿਹੜੇ ਉਲਾਮੇ ਹਨ, ਮਾਨਸ ਜਨਮ ਨ ਰਾਵਿਆ ਤਨ ਭਾਗ ਮੰਦੇਰਾ, ਰਾਮ ਜਿਨ ਮਾਨਸ ਜਨਮ ਨ ਰਾਵਿਆ, ਇਹ ਲੱਖਾਂ ਸਾਨੂੰ ਹੀ ਮਿਲਦੇ ਹਨ।
ਹਰ ਜਬ ਲਗ ਨਹਿ ਮਿਲੈ ਰਾਮ।
ਜਿੰਨਾ ਚਿਰ ਹਰੀ ਅਕਾਲ ਪੁਰਖ ਆਪ ਨਹੀਂ ਸਾਨੂੰ ਮਿਲਾਪ ਹੁੰਦਾ ਮਿਲਦੇ, ਓਨਾ ਚਿਰ ਇਹ ਲੱਖਾਂ ਵੇਦਾਂ ਸ਼ਾਸਤਰਾਂ ਜਿਹੜੇ ਉਲਾਮੇ ਹੈ, ਇਹ ਸਾਨੂੰ ਮਿਲ ਰਹੇ ਹਨ।
ਮਿਲਨ ਕੋ ਕਰੋ ਉਪਾਵ,
ਹੇ ਅੰਤਰਯਾਮੀ, ਅਸੀਂ ਮਿਲਣ ਵਾਸਤੇ ਉਪਾਅ ਯਤਨ ਤਾਂ ਬੜਾ ਕਰਦੇ ਹਾਂ,
ਕਿਛ ਹਮਾਰਾ ਨਹਿ ਚੱਲੈ ਰਾਮ।
ਉਹ ਸਾਧਨ ਅਸੀਂ ਬੇਅੰਤ ਕਰਦੇ ਹਾਂ, ਪਰ ਸਾਡਾ ਉਪਾਅ ਮਾਰਾ ਕੋਈ ਚੱਲਦਾ ਨਹੀਂ ਕੀਤਾ ਚਲਾਇਆ ਹੋਇਆ। ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਆ ਸਾਡੇ ਸਾਧਨਾਂ ਨੂੰ ਪਰਪੱਕ ਨਹੀਂ ਹੋਣ ਦਿੰਦੇ ਅਤੇ ਵਿਸ਼ੇ ਜਿਹੜੇ ਆਪ ਵਿੱਚ ਪ੍ਰੇਰ ਕੇ ਲਾਈ ਰੱਖਦੇ ਹੈ। ਸਾਡਾ ਯਤਨ ਕਿਸੇ ਪ੍ਰਕਾਰ ਚੱਲ ਨਹੀਂ ਸਕਦਾ। ਹੇ ਪਰਮੇਸ਼ਰ,
ਚਲ ਚਿਤ ਬਿਤ ਅਨਿਤ ਪ੍ਰੈ ਬਿਨ।
ਹੇ ਅੰਤਰਜਾਮੀ, ਨਾ ਸਾਡਾ ਮਨ ਲੱਗਣ ਦਾ ਕਾਰਨ ਇਹ ਹੈ।
ਚਲ ਚਿਤ ਬਿਤ ਅਨਿਤ ਪ੍ਰੈ ਬਿਨ।
ਹੇ ਪਿਆਰੇ ਅਕਾਲ ਪੁਰਖ, ਤੇਰੀ ਪ੍ਰਾਪਤੀ ਤੋਂ ਬਿਨਾਂ ਜਿਹੜੇ ਅਨਿਤ ਪਦਾਰਥ ਹੈ ਉਹਨਾਂ ਵਿੱਚ ਚਿੱਤ ਚਲਚਲ ਹੋ ਕੇ ਰਹਿੰਦਾ ਹੈ ਅਤੇ ਵਿੱਤ ਧਨ ਵਿੱਚ ਹਰ ਵਕਤ ਚਿੱਤ ਲੱਗਾ ਰਹਿੰਦਾ ਹੈ। ਇਹ ਹੈ ਸਾਰੇ ਪਦਾਰਥ ਅਨਿਤ ਦੇ ਆਦਿਕ। ਹੇ ਪਿਆਰੇ, ਤੇਰੀ ਪ੍ਰਾਪਤੀ ਤੋਂ ਬਿਨਾਂ ਚਿੱਤ ਚੰਚਲ ਹੋ ਕੇ ਭੰਬੀਰੀ ਦੇ ਪੱਤਰੇ ਵਾਂਗੂ ਇਹਨਾਂ ਵਿੱਚ ਧਨ ਆਦਿਕਾਂ 'ਚ ਲੱਗਾ ਰਹਿੰਦਾ, ਜਿਹੜਾ ਇੱਥੇ ਹੀ ਛੱਡ ਕੇ ਚਲੇ ਜਾਣਾ। ਨਾ ਕੋ ਲੈ ਆਇਓ ਇਹ ਤਨ, ਨਾ ਕੋ ਲੈ ਜਾਤ।
ਕਵਨ ਵਿਧੀ ਨਾ ਭੀਜੀਐ।
ਕਿਸੇ ਵਿਧੀ ਤਰੀਕੇ ਦੇ ਨਾਲ ਮਹਾਰਾਜ ਜੀ ਇਹ ਧੀਰਜ ਨਹੀਂ ਪਕੜਦਾ ਚਿੱਤ, ਹਰ ਵਕਤ ਦੌੜਦਾ ਰਹਿੰਦਾ ਪਦਾਰਥਾਂ ਵੱਲ ਨੂੰ।
ਖਾਨ ਪਾਨ ਸੀਗਾਰ ਬਿਰਥੇ।
ਜਿਹੜਾ ਮਹਾਰਾਜ ਚੰਗੇ ਪਦਾਰਥ ਖਾਣੇ ਹੈ ਅਤੇ ਚੰਗੇ ਰਸ ਪੀਣੇ ਹੈ, ਰਸ ਆਦਿ ਕੱਢ ਕੇ ਇਹ ਖਾਣ ਪਾਨ ਸ਼ਿੰਗਾਰ ਉੱਤੋਂ ਲਾਉਣੇ ਹੈ, ਤਰਾਟਕਾ ਸਾਧਨਾ ਕਰਨਾ ਹੈ, ਆਸਣ ਲਾਉਣੇ ਹੈ, ਪ੍ਰਾਣਾਯਾਮ ਕਰਨੇ ਹੈ।
ਸੀਗਾਰ ਬਿਰਥੇ।
ਇਹ ਯੋਗਾ ਅਭਿਆਸੀਆਂ ਨੇ ਸਾਧਨ ਸ਼ਿੰਗਾਰ ਮੰਨਿਆ ਨਾ। ਤਰਾਟਕ ਨਾਲ ਕਿਸੇ ਦੀ ਅਸਰ ਪਾ ਕੇ ਆਪਦੇ ਵੱਸ ਕਰ ਲੈਣਾ, ਕਿਸੇ ਦੇ ਤਾਈਂ ਕੋਈ ਐਸੀ ਚੀਜ਼ ਘੋਰ ਮੰਤਰ ਸਿੱਧ ਕਰਕੇ ਖਵਾ ਕੇ ਆਪਣੇ ਕਬਜ਼ੇ ਕਰ ਲੈਣਾ, ਇਹੋ ਜਿਹੇ ਜਿਹੜੇ ਸਾਧਨ ਹੋਣਗੇ
ਸੀਗਾਰ ਬਿਰਥੇ।
ਇਹ ਸਾਰੇ ਸ਼ਿੰਗਾਰ ਸਾਧਨਾਂ ਦੇ ਵਿਅਰਥ ਅਸੀਂ ਸਮਝਦੇ ਹਾਂ ਆਪਦੀ ਪ੍ਰਾਪਤੀ ਤੋਂ ਬਿਨਾਂ।
ਹਰ ਕੰਤ ਬਿਨ ਕਿਉ ਜੀਜੀਐ।
ਹੇ ਹਰੀ ਪਤੀ ਅਕਾਲ ਪੁਰਖ, ਆਪਦੀ ਪ੍ਰਾਪਤੀ ਨੂੰ ਕਿਵੇਂ ਜਿਉਂਦੇ ਹੋਈਏ? ਇਹ ਮਰਨਾ ਹੀ ਹੁੰਦਾ ਸਾਰਿਆਂ ਪਦਾਰਥਾਂ 'ਚ ਲਾ ਕੇ ਆਪ ਤੋਂ ਵਿਯੋਗ ਜਿਹੜਾ ਹੋਣਾ ਹੈ।
ਆਸਾ ਪਿਆਸੀ ਰੈਣ ਦਿਨੀਅਰ।
ਹੇ ਮਹਾਰਾਜ, ਆਪਦੇ ਦਰਸ਼ਨਾਂ ਦੀ ਆਸ ਲੱਗੀ ਹੋਈ ਹੈ, ਇਸ ਕਰਕੇ ਸਾਡੀ ਬਿਰਤੀ ਪਿਆਸੀ ਤਿਹਾਈ ਹੋ ਰਹੀ ਹੈ। ਆਪਦੀ ਆਸਾ ਰੂਪੀ ਤੇ ਕਰਕੇ ਤਿਹਾਈ ਹੋ ਰਹੀ ਸਾਡੀ ਬਿਰਤੀ। ਆਸਾ ਆਪਦੇ ਦਰਸ਼ਨਾਂ ਦੀ ਦੀਰਘ ਕਾਲ ਦੀ ਲੱਗੀ ਹੋਈ ਹੈ। ਹੁਣ ਸੱਚੇ ਪਾਤਸ਼ਾਹ ਕਾਹਲੀ ਹੋ ਕੇ ਪਿਆਸੀ ਚਾਹਵਾਨ ਹੋ ਰਹੀ ਹੈ।
ਰੈਨ ਦਿਨੀਅਰ ਰਹਿ ਨਾ ਸਕੀਐ ਇਕ ਤਿਲੈ।
ਆਸ ਪਿਆਸੀ ਰਹਿਣ ਦੁਨੀਆ, ਰਾਤ ਦਿਨੇ ਆਸਾ ਕਰਕੇ ਆਪ ਦਰਸ਼ਨਾਂ ਦੀ ਪਿਆਸੀ ਹੋ ਰਹੀ ਚਿੱਤ ਦੀ ਬਿਰਤੀ, ਰਹਿ ਨਹੀਂ ਸਕੀ ਦਾ ਤਿਲ ਮਾਤਰ ਵੀ ਆਪਦੀ ਪ੍ਰਾਪਤੀ ਤੋਂ ਬਿਨਾਂ ਥੋੜਾ ਚਿਰ ਵੀ ਨਹੀਂ ਰਿਹਾ ਜਾਂਦਾ।
ਨਾਨਕ ਪੈ ਅੰਪੈ ਸੰਤ ਦਾਸੀ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਪਿਆਂਪੈ ਕਥਨ ਕਰਦੇ ਬੇਨਤੀ ਪੂਰਵਕ, ਹੇ ਪੀਆ ਆਪਣੇ ਤੇਰੇ ਸੰਤਾਂ ਦੀ ਦਾਸੀ ਅਸੀਂ ਆਪਣੇ ਆਪ ਨੂੰ ਬਣਾਇਆ ਹੈ।
ਤਉ ਪ੍ਰਸਾਦ ਮੇਰਾ ਪਿਰ ਮਿਲੈ।
ਇਹ ਹੇ ਮਹਾਰਾਜ ਸਤਿਗੁਰੂ ਜੀ, ਆਪਦੇ ਸੰਤਾਂ ਦੀ ਦਾਸੀ ਅਸੀਂ ਚਿੱਤ ਨੂੰ ਬਣਾਇਆ ਹੈ। ਤੁਹਾਡੀ ਸਤਿਗੁਰੂ ਕਿਰਪਾ ਕਰਕੇ ਮੇਰਾ ਵਾਹਿਗੁਰੂ ਮਿਲ ਸਕਦਾ ਹੈ। ਪਿ ਪਤੀ
<clears throat> ਸੇਜ ਏਕ ਪ੍ਰਿਉ ਸੰਗ।
ਵੇਖੋ ਮਹਾਰਾਜ, ਸਾਰੇ ਵੇਦ ਸ਼ਾਸਤਰ ਕਹਿੰਦੇ ਇਹ ਇੰਗਨੇਤ ਗੁਫਾ ਬ੍ਰਹਮ, ਏਸ਼ ਅੰਤਰ ਜੋਤੀ ਪੁਰਖਾ, ਹਿਰਦੇ ਕਮਲ ਮੈਂ ਹਰ ਕਾ ਵਾਸ। ਇਹ ਅੰਤঃਕਰਨ ਰੂਪੀ ਸੇਜ ਵੀ ਇੱਕੋ ਸੁਣੀ ਦੀ ਹੈ ਤੇ ਪ੍ਰਿਯ ਪਤੀ ਵੀ ਤੂੰ ਇੱਕੋ ਹੀ ਹੈ। ਸਾਰਿਆਂ ਦੇ ਸੰਗ ਅੰਤঃਕਰਨ ਦੇ ਨਾਲ ਹੈ, ਪ੍ਰਕਾਸ਼ ਦਾ ਰੂਪ ਹੈ।
ਦਰਸ ਨਾ ਪਾਈਐ ਰਾਮ।
ਫੇਰ ਵੀ ਮਹਾਰਾਜ ਆਪਦੇ ਦਰਸ਼ਨ ਨੂੰ ਪਾ ਨਹੀਂ ਸਕੀਦਾ, ਜਿਸ ਵਿੱਚ ਲੱਗੇ ਹੋਏ ਹੈ। ਦ੍ਰਿਸ਼ਟਾ ਰੂਪ ਵਿੱਚ ਸਾਡੀ ਚਿੱਤ ਦੀ ਬਿਰਤੀ ਅਦ੍ਰਿਸ਼ਟ ਰੂਪ ਵਿੱਚ ਜੁੜਦੀ ਨਹੀਂ ਹੈ। ਇਸ ਕਰਕੇ ਮਹਾਰਾਜ ਦਰਸ਼ਨ ਨੂੰ ਪਾ ਨਹੀਂ ਸਕਦੇ। ਮਨ ਦਾ ਸੁਭਾਅ ਹੈ, ਦਿਸਣ ਵਾਲੀਆਂ ਚੀਜ਼ਾਂ 'ਚ ਹੀ ਪਰਚਿਆ ਰਹਿੰਦਾ ਹੈ। ਜਿਹੜਾ ਇਹਨੂੰ ਮਨ ਨੂੰ ਵੇਖਦਾ ਉਹ ਮਨ ਕਰਕੇ ਅਦ੍ਰਿਸ਼ਟ ਹੈ। ਇਸ ਕਰਕੇ ਆਪਦੇ ਦਰਸ਼ਨ ਨੂੰ ਨਹੀਂ ਪਾਇਆ ਜਾਂਦਾ। ਹੇ ਰਾਮ ਪਰਮੇਸ਼ਰ,
ਅਵਗਨ ਮੋਹਿ ਅਨੇਕ।
ਹੇ ਮਹਾਰਾਜ, ਆਪਦੇ 'ਚ ਦੋਸ਼ ਰੋਪਣ ਕਰੀਏ। ਮੇਰੇ ਚ ਔਗਣ ਬਹੁਤ ਸਨ, ਸਾਰੇ ਹਨਗੇ ਜੀ।
ਕਤ ਮਹਿਲ ਬੁਲਾਈਐ ਰਾਮ।
ਇਸ ਪ੍ਰਕਾਰ ਜਿਵੇਂ ਰਾਣੀ ਵਿੱਚ ਜਿਸ ਵਿੱਚ ਨੁਕਸ ਹੋਣ, ਜਿਹੜੀ ਗੋਲਿਆਂ ਨਾਲ ਗੱਲਾਂ ਬਾਤਾਂ ਕਰਨ ਗਿੱਝੀ ਹੋਈ ਹੋਵੇ ਅਤੇ ਉਹਦੇ ਪਾਤਸ਼ਾਹ ਮੰਦਰ ਦੇ ਸੇਜਾ ਦੇ ਉੱਤੇ ਆ ਕੇ ਬੈਠਾ ਹੋਵੇ ਤੇ ਉਹ ਗੋਲਿਆਂ 'ਚ ਪਰਚੀ ਜਾਣ ਕੇ ਉਹ ਆਪਦੀ ਸੇਵਾ ਦੇ ਲਾਇਕ ਨਾ ਸਮਝ ਕੇ ਰਾਜਾ ਉਹਨੂੰ ਛੱਡ ਦਿੰਦਾ। ਇਸੇ ਪ੍ਰਕਾਰ ਜਿਹੜੀ ਸਾਡੀ ਬੁੱਧ ਤੇਰੀ ਪਟਰਾਣੀ ਬਣੀ ਹੋਈ ਹੈ, ਇਹ ਮਹਾਰਾਜ ਇੰਦਰੀਆਂ ਰੂਪੀ ਗੋਲਿਆਂ ਦੇ ਵਿਸ਼ਿਆਂ 'ਚ ਹੀ ਹਰ ਵਕਤ ਪਰਚੀ ਰਹਿੰਦੀ ਹੈ। ਤੇ ਕਿਸ ਪ੍ਰਕਾਰ ਸੱਚੇ ਪਾਤਸ਼ਾਹ ਇਹ ਤੇਰੇ ਸਰੂਪ ਦੀ ਸੁਖਿਆਤਤਾ ਕਿਵੇਂ ਪਾ ਸਕੇ? ਮਿੱਥਿਆ ਪਦਾਰਥ ਨੂੰ ਨਿਸ਼ਚੈ ਕਰਨ ਗਿੱਝੀ ਹੋਈ ਹੈ, ਸਤ ਸਰੂਪ ਨੂੰ ਗੁਰਾਂ ਦੁਆਰਾ ਨਿਸ਼ਚੈ ਕਰਦੀ ਨਹੀਂ ਹੈ।
ਕਤ ਮਹਿਲ ਬੁਲਾਈਐ ਰਾਮ।
ਇਹ ਜਿਹੜਾ ਤੁਰੀਆ ਪਦ ਵਿੱਚ ਮਹਾਰਾਜ ਅੰਤਰਮੁਖ ਬਿਰਤੀ ਨੂੰ ਕਰਕੇ ਜੋੜਨਾ, ਇਹ ਤੇਰੇ ਮਹੱਲ 'ਚ ਕਿਵੇਂ ਬੁਲਾਇਆ ਜਾਵੇ? ਔਗਣ ਸਾਡੇ 'ਚ ਬਹੁਤ ਹਨਗੇ ਇਹ ਬਾਝ ਮੁਖ ਹੋਣੇ ਕਰਕੇ।
ਨਿਰਗੁਣ ਨਿਮਾਣੀ ਅਨਾਥ ਬਿਨਵੈ।
ਹੇ ਮਹਾਰਾਜ, ਮੈਂ ਨਿਰਗੁਣ ਸਤ ਸੰਤੋਖ ਆਦੇ ਗੁਣ ਨਹੀਂ ਮੇਰੇ ਵਿੱਚ। ਨਿਮਾਣੀ ਭਗਤੀ ਰੂਪੀ ਸਾਨੂੰ ਸਤਿਕਾਰ ਨਹੀਂ ਹੈ, ਨਿਮਾਣੀ ਗੁਣਾਂ ਰੂਪੀ ਮਾਣ ਤੋਂ ਰਹਿਤ ਹਾਂ।
ਅਨਾਥ ਬਿਨਵੈ।
ਅਨਾਥ ਯਤੀਮ ਹਾਂ ਮਹਾਰਾਜ, ਬੇਨਤੀ ਪੂਰਵਕ ਸਾਡਾ ਖਿਮਾ ਰੂਪੀ ਮਾਤਾ ਨਹੀਂ, ਸੰਤੋਖ ਰੂਪੀ ਪਿਤਾ ਨਹੀਂ ਹੈ ਸਾਡੇ ਕੋਲੇ। ਇਹ ਅਨਾਥ ਯਤੀਮ ਹੋ ਰਹੇ ਹਾਂ, ਬਿਨਵੈ ਬੇਨਤੀ ਕਰਦੇ ਹਾਂ।
ਮਿਲਹੁ ਪ੍ਰਭ ਕਿਰਪਾ ਨਿਧੇ।
ਹੇ ਕਿਰਪਾ ਦੇ ਸਮੁੰਦਰ ਪ੍ਰਭੂ ਜੀ, ਸਾਨੂੰ ਕਿਰਪਾ ਕਰਕੇ ਮਿਲਣਾ ਕਰੋ ਆਪ।
ਭ੍ਰਮ ਭੀਤ ਖੋਈਐ ਸਹਿਜ ਸੋਈਐ।
ਹੇ ਮਹਾਰਾਜ, ਭਰਮ ਦੀ ਸਾਡੇ ਵਿੱਚ ਤੇ ਤੇਰੇ ਵਿੱਚ ਕੰਧ ਨਿਕਲੀ ਹੋਈ ਹੈ, ਉਹ ਭਰਮ ਦੀ ਭੀਤ ਕੰਧ ਦੇ ਤਾਈਂ ਖੋਈਏ, ਗੋਣਾ ਗਾਉਣਾ ਕਰੀਏ।
ਸਹਿਜ ਸੋਈਐ।
ਅਸੀਂ ਮਹਾਰਾਜ ਸਹਿਜ ਸਰੂਪ ਵਿੱਚ ਨਿਰਵਿਕਲਪ ਸਮਾਧੀ 'ਚ ਸੋਈਏ, ਬਿਰਾਜਣਾ ਕਰੀਏ, ਐਸੀ ਕਿਰਪਾ ਕਰੋ ਸਹਿਜੇ।
ਪ੍ਰਭ ਪਲਕ ਪੇਖਤ ਨਵ ਨਿਧੇ।
ਹੇ ਪ੍ਰਭੂ, ਜੇ ਪਲਕ ਮਾਤਰ ਅੱਖ ਦੇ ਖੋਲਣ ਵਿੱਚ ਜਿਹੜਾ ਤੈਨੂੰ ਵੇਖਣਾ ਹੈ, ਨਵੇਂ ਨਿਧੀਆਂ ਦੀ ਪ੍ਰਾਪਤੀ ਹੈ। ਅਸਨ ਬਸਨ ਭੂ ਕਨਕ ਪੁਨ ਪਲਕ ਮਾਤਰ ਵੀ ਜਿਹੜੇ ਝਲਕਾ ਪੈਣਾ ਸੱਚੇ ਪਾਤਸ਼ਾਹ। ਇਸ ਪ੍ਰਕਾਰ ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ, ਜਿਹੜਾ ਦਰਸ਼ਨ ਦਾ ਚਮਕਾਰਾ ਮਾਰਨਾ, ਸਾਰੀਆਂ ਨਵੇਂ ਨਿਧੀਆਂ ਦੀ ਪ੍ਰਾਪਤੀ ਹੈ ਇੰਨੇ ਚਿਰ 'ਚ।
ਗ੍ਰਹਿ ਲਾਲ ਆਵੈ ਮਹਿਲ ਪਾਵੈ।
ਹੇ ਗ੍ਰਹਿਪਤੀ ਅਕਾਲ ਪੁਰਖ, ਜਦੋਂ ਲਾਲ ਪਿਆਰਿਆ ਸਾਡੇ ਘਰ ਹਿਰਦੇ ਦੇ ਅੰਦਰ ਆ ਕੇ ਸੁਖਿਆਤ ਹੋਵੇ ਤਾਂ ਜੀ ਅਸੀਂ ਤੁਰੀਆ ਪਦ ਰੂਪੀ ਮਹਿਲ ਨੂੰ ਪਾ ਸਕੀਏ।
ਮਿਲ ਸੰਗ ਮੰਗਲ ਗਾਈਐ।
ਆਪ ਦੇ ਨਾਲ ਮਿਲ ਕਰਕੇ ਮਹਾਰਾਜ ਫਿਰ ਜਿਹੜੀਆਂ ਪ੍ਰਮਾਣ ਪਰਜੇ ਦਿੱਤੀਆਂ ਨੇ, ਮੰਗਲ ਨੂੰ ਮੰਗਲਾਚਾਰ ਗਾਉਣਾ ਕਰੀਏ ਮਿਲ ਕਰਕੇ, ਅਤੇ ਜਗਿਆਸੂਆਂ ਦੇ ਨਾਲ ਤਤਵੇਤਿਆਂ ਨਾਲ ਮਿਲ ਕੇ ਆਪਦਾ ਮੰਗਲਾਚਾਰ ਗਾਉਣਾ ਕਰੀਏ।
ਨਾਨਕ ਪੈ ਅੰਪੈ ਸੰਤ ਸਰਣੀ।
ਬੇਨਤੀ ਪੂਰਵਕ ਕਹਿੰਦੇ ਇਹ ਸਾਡੇ ਪੀਆ ਆਪਣੇ ਆਪਦੇ ਸੰਤ ਭਗਤਾਂ ਦੀ, ਜਿਨ੍ਹਾਂ ਨੂੰ ਤੁਸੀਂ ਪ੍ਰਾਪਤ ਹੋ, ਉਹਨਾਂ ਦੀ ਸ਼ਰਨ ਹੋ।
ਮੋਹਿ ਦਰਸ ਦਿਖਾਈਐ।
ਜਿਵੇਂ ਮਹਾਰਾਜ ਆਪਦੇ ਸੰਤਾਂ ਭਗਤਾਂ ਨੂੰ ਦਰਸ਼ਨ ਦਿਖਾਇਆ, ਇਵੇਂ ਮੈਨੂੰ ਵੀ ਕਿਰਪਾ ਕਰਕੇ ਆਪਦੇ ਸਰੂਪ ਦਾ ਦਰਸ਼ਨ ਦਿਖਾ ਦਈਏ, ਕਿਰਪਾ ਕਰੋ ਸਾਡੇ ਉੱਤੇ।
ਸੰਤਨ ਕੈ ਪ੍ਰਸਾਦ।
ਇਸ ਪ੍ਰਕਾਰ ਸਾਧ ਸੰਗਤ ਜੀ ਜਦੋਂ ਬੇਨਤੀਆਂ ਕੀਤੀਆਂ, ਤੀਜੀ ਤਿੰਨ ਪੌੜੀਆਂ 'ਚ ਕਹਿ ਕੇ ਹੁਣ ਸੰਤਾਂ ਗੁਰਾਂ ਦੀ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਕੇ ਭਾਈ ਬੁੱਢਾ ਸਾਹਿਬ ਜੀ ਜਿਵੇਂ ਸਤਿਗੁਰਾਂ ਨੂੰ ਲਾਹੌਰ ਵਿੱਚੋਂ ਲੈ ਕੇ ਆਏ ਸਨ, ਇਉਂ ਸੰਤਾਂ ਦੀ ਗੁਰੂ ਰਾਮਦਾਸ ਸਾਹਿਬ ਸੰਤਾਂ ਦੀ ਕਿਰਪਾ ਕਰਕੇ
ਹਰ ਹਰ ਪਾਇਆ ਰਾਮ।
ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਰਾਮ ਹੈ, ਉਸ ਨੂੰ ਪਾਉਣਾ ਕੀਤਾ ਹੈ ਭਾਈ।
ਇਛ ਪੁੰਨੀ ਮਨ ਅਸਾਂਤ।
ਇੱਛਾ ਪੂਰਨ ਕਰਨ ਵਾਲੇ ਪਰਮੇਸ਼ਰ ਨੇ ਇੱਛਾ ਪੂਰੀ ਕਰਤੀ ਸਾਨੂੰ ਆਪ ਦੀ ਪ੍ਰਾਪਤੀ ਦੀ। ਮਨ 'ਚ ਸਾਰੀਆਂ ਵਾਸ਼ਨਾ ਨਾਸ ਹੋ ਗਈਆਂ, ਸ਼ਾਂਤੀ ਪ੍ਰਾਪਤ ਹੋ ਗਈ।
ਤਪਤ ਬੁਝਾਇਆ ਰਾਮ।
ਜਿਹੜਾ ਵਿਛੋੜੇ ਦੀ ਤਪਸ਼ ਸੀ ਸਾਨੂੰ, ਇਸ ਨੂੰ ਬੁਝਾ ਦਿੱਤਾ ਰਾਮ ਪਰਮੇਸ਼ਰ ਨੇ।
ਸਫਲਾ ਸੋ ਦਿਨਸ ਰਹਿਣੇ ਸੁਹਾਵੀ।
ਉਹ ਦਿਨ ਵੀ ਸਫਲਾ ਹੈ, ਉਹ ਰਾਤ ਵੀ ਸੋਭਨੀਕ ਹੈ।
ਆਨੰਦ ਮੰਗਲ ਰਸ ਘਨਾ।
ਜਿਸ ਵਕਤ ਅਪਰੋਖ ਗਿਆਨ ਹੋ ਗਿਆ, ਉਹ ਦਿਨ ਵੀ ਸਫਲਾ ਹੈ, ਤੇ ਰਹਿਣ ਅਵਸਥਾ ਜਿਹੜੀ ਜਗਿਆਸਾ ਵਾਲੀ ਸੀ ਉਹ ਵੀ ਸੋਭਨੀਕ ਹੋ ਗਈ।
ਆਨੰਦ ਮੰਗਲ ਰਸ ਘਨਾ।
ਅਤੇ ਆਨੰਦ ਸਰੂਪ ਦੀ ਪ੍ਰਾਪਤੀ ਕਰਕੇ ਮੰਗਲ ਰਸ ਘਣਾ, ਮੰਗਲਾਚਾਰ ਗਾਉਣੇ ਕਰਕੇ ਘਣਾ ਆਨੰਦ ਪ੍ਰਾਪਤ ਹੋਇਆ ਹੈ।
ਪ੍ਰਗਟੇ ਗੋਪਾਲ ਗੋਬਿੰਦ ਲਾਲਨ।
ਜੋ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਲਾਲਨ ਪਿਆਰੇ Guru_Gobind_Singh ਸਾਹਿਬ ਜਿਵੇਂ ਸਰੂਪ ਮਹਾਰਾਜ ਧਾਰਿਆ, ਐ ਜਦੋਂ ਹਿਰਦੇ ਰੂਪੀ ਪਟਨੇ ਵਿੱਚੋਂ ਪ੍ਰਗਟ ਹੋ ਗਏ,
ਕਵਨ ਰਸਨਾ ਗੁਣ ਭਨਾ।
ਉਹ ਕਿਹੜੇ ਕਿਹੜੇ ਗੁਣ ਮਹਾਰਾਜ ਦੇ ਰਸਨਾ ਕਰਕੇ ਉਚਾਰਨ ਕਰੀਏ, ਬੇਅੰਤ ਗੁਣ ਹਨ ਸੱਚੇ ਪਾਤਸ਼ਾਹ ਦੇ। ਸਾਡੀ ਜ਼ੁਬਾਨ ਇੱਕ ਹੈ, ਗੁਣ ਬੇਅੰਤ ਹਨ।
ਭ੍ਰਮ ਲੋਭ ਮੋਹ ਵਿਕਾਰ ਥਾਕੇ।
ਸ਼ੇਸ਼ ਨਾਗ ਆਦਿਕ ਦੋ ਹਜ਼ਾਰ ਰਸਨਾ ਕਰਕੇ ਵੀ ਗੁਣ ਨਹੀਂ ਮਹਾਰਾਜ ਨਿਤ ਨਵੇਂ ਉਚਾਰਦੇ ਹੋਏ ਕਹਿ ਸਕਦੇ। ਅਸੀਂ ਇੱਕ ਜ਼ੁਬਾਨ ਨਾਲ ਕਿਹੜੇ ਕਿਹੜੇ ਗੁਣ ਮਹਾਰਾਜ ਦੇ ਉਚਾਰਨ ਕਰੀਏ ਰਸਨਾ ਕਰਕੇ।
ਭ੍ਰਮ ਲੋਭ ਮੋਹ ਵਿਕਾਰ ਥਾਕੇ।
ਹੁਣ ਜਿਹੜਾ ਭਰਮ ਸੀ ਸਰੂਪ ਦਾ ਅਤੇ ਲੋਭ ਸੀ ਪਦਾਰਥਾਂ ਦੇ ਜੋੜਨ ਦਾ, ਮੋਹ ਸੀ ਸਰੀਰਾਂ ਦਾ ਅਤੇ ਭਰਮ ਲੋਭ ਵਿਕਾਰ ਕਾਮ ਆਦਿਕ ਸਾਰੇ ਥਗਤ ਹੋ ਗਏ, ਸਾਡੀ ਵੱਲੋਂ ਨਿਵਰਤ ਹੋ ਗਏ।
ਮੋਹ ਵਿਕਾਰ ਥਾਕੇ। ਮਿਲ ਸਖੀ ਮੰਗਲ ਗਾਇਆ।
ਜਦੋਂ ਸਖੀਆਂ ਸੰਤਾਂ ਨਾਲ ਮਿਲ ਕੇ ਵਾਹਿਗੁਰੂ ਦੇ ਮੰਗਲਾਚਾਰ ਨੂੰ ਗਾਉਣਾ ਕੀਤਾ।
ਨਾਨਕ ਪੈ ਅੰਪੈ ਸੰਤ ਜੰਪੈ।
ਹੇ ਪੀਆ, ਆਪਣੇ ਬੇਨਤੀ ਕਰਕੇ ਕਹਿੰਦੇ ਆ, ਤੇਰੇ ਸੰਤ ਤੈਨੂੰ ਜਪਦੇ ਆ ਤੇ ਜਾਣਦੇ ਹਨ,
ਜਿਨ ਹਰ ਹਰ ਸੰਜੋਗ ਮਿਲਾਇਆ।
ਜਿਨ੍ਹਾਂ ਨੂੰ ਹਰ ਹਰ ਪਰਮੇਸ਼ਰ ਤੇਰੇ ਨਾਮ ਦੇ ਨਾਲ ਸੰਯੋਗ ਜੋੜ ਕੇ ਆਪਦੇ ਸਰੂਪ ਦੇ ਨਾਲ ਮੇਲਤਾ ਹੈ। ਹਰ ਤੁਮ ਪਦ ਦਾ ਲੱਖ ਹਰ ਸਰੂਪ ਹੈ, ਜੋ ਹਰ ਤਤ ਪਦ ਦਾ ਲੱਖ ਹਰ ਸਰੂਪ ਹੈ। ਇਹਦੇ ਸੰਜੋਗੀ ਤੱਤੋਂ ਦਾ ਸੋਧਨ ਕਰਾ ਕੇ ਮਿਲਾਤਾ ਆਪਦੇ ਸਰੂਪ ਨਾਲ।